ਖਤਰਨਾਕ ਨਸਲਾਂ ਦੇ ਕੁੱਤਿਆਂ ਦੇ ਸ਼ਿਕਾਰ ਹੋਏ ਕਈ ਲੋਕ ਆਪਣੀਆਂ ਜਾਨਾਂ ਗਵਾ ਚੁੱਕੇ ਨੇ ਤੇ ਕਈ ਬੁਰੀ ਤਰ੍ਹਾਂ ਜ਼ਖਮੀ ਵੀ ਹੋ ਚੁੱਕੇ ਨੇ। ਫਿਰ ਵੀ ਲੋਕ ਖਤਰਨਾਕ ਨਸਲਾਂ ਦੇ ਕੁੱਤੇ ਪਾਲਣ ਤੋਂ ਪਰਹੇਜ਼ ਨਹੀਂ ਕਰਦੇ। ਅਜਿਹੇ ਕੁੱਤਿਆਂ ਨੂੰ ਪਾਲਣ ਦਾ ਮਕਸਦ ਘਰ ਦੀ ਰਾਖੀ ਘੱਟ, ਲੋਕ ਦਿਖਾਵਾ ਜ਼ਿਆਦਾ ਹੁੰਦਾ ਹੈ। ਇੱਕ ਵਾਰ ਫਿਰ ਹਰਚੋਵਾਲ ਕਸਬੇ ਦੇ ਨੇੜੇ ਪਿੰਡ ਬਹਾਦਰਪੁਰ ਰਜੋਆ ਦਾ ਰਹਿਣ ਵਾਲਾ ਇੱਕ ਪਚਾਸੀ ਸਾਲ ਦਾ ਬਜ਼ੁਰਗ ਗੁਆਂਢੀਆਂ ਵੱਲੋਂ ਪਾਲੇ ਗਏ ਖਤਰਨਾਕ ਨਸਲ ਦੇ ਕੁੱਤੇ ਦਾ ਸ਼ਿਕਾਰ ਬਣਿਆ। ਬਜ਼ੁਰਗ ਦੇ ਪਰਿਵਾਰਕ ਮੈਂਬਰਾਂ ਅਨੁਸਾਰ ਬਜ਼ੁਰਗ ਨੂੰ ਜ਼ਖਮੀ ਕਰਨ ਵਾਲਾ ਕੁੱਤਾ ਪਿਟਬੁੱਲ ਨਸਲ ਦਾ ਹੈ ਤੇ ਬਜ਼ੁਰਗ ਨੂੰ ਉਸ ਕੁੱਤੇ ਨੇ ਇੰਨੀ ਬੁਰੀ ਤਰ੍ਹਾਂ ਨੋਚਿਆ ਹੈ ਕਿ ਬਜ਼ੁਰਗ ਨੂੰ ਹਰਚੋਵਾਲ ਸੀ ਐਚ ਸੀ ਤੋਂ ਗੁਰਦਾਸਪੁਰ ਬੱਬਰੀ ਸਿਵਲ ਹਸਪੀਟਲ ਵਿਖੇ ਰੈਫਰ ਕਰਨਾ ਪਿਆ। ਉਸ ਦੇ ਮੂੰਹ, ਗਲੇ, ਬਾਹਾਂ, ਲੱਤਾਂ ਦੇ ਉੱਤੇ ਕੁੱਤੇ ਨੇ ਡੂੰਘੇ ਜ਼ਖਮ ਕਰ ਦਿੱਤੇ ਨੇ। ਬਜ਼ੁਰਗ ਦੇ ਭਤੀਜੇ ਅਨੁਸਾਰ ਉਹਨਾਂ ਵੱਲੋਂ ਮੌਕੇ ਤੇ ਪਹੁੰਚ ਕੇ ਡੰਡਿਆਂ ਨਾਲ ਡਰਾ ਕੇ ਕੁੱਤੇ ਨੂੰ ਭਜਾਇਆ ਗਿਆ ਤੇ ਬਜ਼ੁਰਗ ਦੀ ਜਾਨ ਬਚਾਈ ਗਈ।
ਇਹ ਭਾਜੀ ਆਪਣੇ ਨਾ ਮਤਲਬ ਘਰ- ਇਹ ਸਾਡੇ ਕੋਲ ਹੀ ਰਹਿੰਦੇ ਨੇ। ਇਹ ਆਪਣੇ ਘਰ ਵੱਲ ਨੂੰ ਆਉਂਦੇ ਪਏ ਸੀ ਤੇ ਉਹਨਾਂ ਨਾਲ ਕੁੱਤਾ ਜਿਹੜਾ ਪਹਿਲਾਂ ਰੱਖਿਆ ਵਾ, ਘੱਟੋ ਘੱਟ ਵੀਹਾਂ ਪੱਚੀ ਬੰਦਿਆਂ ਨੂੰ ਦੰਦ ਲਾ ਖੜੇ ਨੇ ਇਹਨੇ। ਇਹ ਇਹ ਜਿਹੜਾ ਸਾਡਾ ਗੁਆਂਢੀ ਆ, ਇਹ ਕੁੱਤਾ ਵੀ ਮੇਰੇ ਹਿਸਾਬ ਨਾਲ ਕੋਈ ਪਿੱਟ ਬੁੱਲ ਆ ਸ਼ਾਇਦ, ਇਦਾਂ ਦਾ ਨਸਲ ਦਾ ਕੁੱਤਾ ਵਾ। ਇਹ ਘੱਟੋ ਘੱਟ ਵੀ ਵੀਹਾਂ ਪੱਚੀਆਂ ਨੂੰ ਦੰਦ ਲਾਏ ਨੇ। ਸਾਰੇ ਪਿੰਡ ਨੇ ਕਿਹਾ ਕਿ ਕੁੱਤਾ ਨਾ ਰੱਖ ਵੀ ਇੱਥੇ, ਕਿ ਕੁੱਤਾ ਤੂੰ ਆਪਣਾ ਮਤਲਬ ਕਿ ਇਹ ਇਹ ਕੁੱਤਾ ਘਰਾਂ 'ਚ ਰੱਖਣ ਵਾਲਾ ਨਹੀਂ ਹੈਗਾ। ਮਤਲਬ ਸਾਡੇ ਘਰ ਹੀ ਬੱਚੇ ਨੇ, ਮਤਲਬ ਛੋਟੇ ਛੋਟੇ ਬੱਚੇ ਨੇ ਮੇਰੇ, ਮਤਲਬ ਚਾਰ ਦੇ ਬੱਚੇ ਸਾਡੇ ਘਰ ਹੀ ਨੇ ਤੇ ਕਿ ਵੀਹ ਬਾਈ ਬੱਚੇ ਸਾਡੇ ਘਰ ਟਿਊਸ਼ਨ ਪੜ੍ਹਨ ਆਉਂਦੇ ਨੇ। ਇਹਨਾਂ ਨੂੰ ਬੜੀ ਵਾਰੀ ਕਿਹਾ ਕਿ ਭਾਜੀ ਇਹ ਕੁੱਤਾ ਰੱਖਣ ਵਾਲਾ ਘਰ 'ਚ ਹੈ ਨਹੀਂ, ਪਰ ਫਿਰ ਵੀ ਇਹਨਾਂ ਦਾ ਮਤਲਬ ਜਿੱਦਾਂ ਪੈਸੇ ਦਾ ਹੰਕਾਰ ਨਹੀਂ ਬੰਦੇ ਨੂੰ ਹੁੰਦਾ ਕਿ ਮੰਨ ਲਓ ਮੈਂ ਆਕੜ ਆ ਮੇਰੀ, ਮੈਂ ਰੱਖਣਾ ਹੀ ਰੱਖਣਾ, ਮੈਂ ਆਹ ਕਰ ਦੇਣਾ, ਮੈਂ ਯੋ ਕਰ ਦੇਣਾ ਮੈਂ। ਤੇ ਅੱਜ ਇਹ ਆਪਣੇ ਆਪਣੇ ਘਰ ਨੂੰ ਆਉਂਦਾ ਪਿਆ ਤਾਂ ਰੋਟੀ ਖਾਣ ਆਉਂਦਾ ਪਿਆ ਤੇ ਬਾਹਰਾਂ ਨੂੰ, ਤੇ ਮਤਲਬ ਜਿੱਦਾਂ ਬਾਹਰ ਨੂੰ ਦੁਕਾਨ ਵੱਲ ਨੂੰ ਗਏ ਨੇ, ਮੇਰੀ ਦੁਕਾਨ ਆ ਮੋਬਾਈਲਾਂ ਦੀ, ਤੇ ਆਪਣੇ ਘਰ ਵੱਲੋਂ ਆਉਣ ਲੱਗਾ ਵਾ, ਇਹਨਾਂ ਨੇ ਕੁੱਤਾ ਇਹਨਾਂ ਦਾ ਇੱਦਾਂ ਹੀ ਖੁੱਲ੍ਹਾ ਵਾ, ਆਣ ਕੇ ਤੇ ਮਤਲਬ ਵਟਾ ਲਿਆ ਵਾ। ਮੈਂ ਤੇ ਮੰਨ ਲਓ ਮੇਰੀ ਭਾਬੀ ਨੇ ਮਤਲਬ ਛਡਾਇਆ ਵਾ।
ਕਿੱਦਾਂ ਛਡਾਇਆ?
ਅਸੀਂ ਤਾਂ ਭਾਜੀ ਘੁਲ ਘੁਲ ਕੇ ਛਡਾਇਆ ਕੁੱਤਾ, ਤੁਹਾਨੂੰ ਦੱਸਣ ਦਿਆਂ ਵਾਂ। ਪਰ ਇੱਕ ਵਾਰੀ ਇਹੋ ਜਿਹੇ ਬੰਦੇ ਦਾ ਜਲੂਸ ਜ਼ਰੂਰ ਨਿਕਲਣਾ ਚਾਹੀਦਾ ਕਿ ਜਿਹੜੇ ਬੰਦੇ ਇਹੋ ਜਿਹਾ ਕੰਮ ਕਰਦੇ ਨੇ।
ਪਰ ਕਾਰਵਾਈ ਹੋਣੀ ਚਾਹੀਦੀ ਫਿਰ ਨਜਾਇਜ਼ ਕੁੱਤਾ ਰੱਖਿਆ।
ਹਾਂ, ਬਿਲਕੁਲ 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 ਭਾਜੀ, ਕਾਰਵਾਈ ਹੋਣੀ ਚਾਹੀਦੀ ਕਿ ਆਉਣ ਵਾਲੇ ਸਮੇਂ 'ਚ ਲੋਕਾਂ ਨੂੰ ਪਤਾ ਲੱਗੇ ਕਿ ਇਹੋ ਜਿਹੇ ਕੁੱਤੇ ਘਰਾਂ 'ਚ ਰੱਖਣ ਵਾਲੇ ਨਹੀਂ ਹੈਗੇ। ਗੱਲ ਇਹ ਭਾਜੀ ਤੁਸੀਂ ਵੇਖੋ ਸਹੀ ਸਾਰਾ ਆਹ ਧੌਣ ਤੇ ਮੈਨੂੰ ਤਾਂ ਲੱਗਣ ਦਿਆ ਸੀ ਕਿ ਜਿੱਦਾਂ ਆ ਇੱਥੋਂ ਆਹ ਬਲੱਡ ਨਹੀਂ ਬੰਦ ਹੁੰਦਿਆ, ਇੱਥੇ ਆਹ ਸਿਰ ਦੇ ਵਿੱਚ ਆਹ ਮੇਰੇ ਨਾਲ ਇੱਧਰਲੀ ਬਾਂਹ ਸਾਰੀ ਖਾਧੀ ਆ, ਪੈਰ ਸਾਰਾ ਖਾਧਾ ਵਾ।
ਸਿਵਲ ਹਸਪਤਾਲ ਵਿੱਚ ਡਿਊਟੀ ਤੇ ਤੈਨਾਤ ਐਮਰਜੈਂਸੀ ਮੈਡੀਕਲ ਅਫਸਰ ਡਾਕਟਰ ਭੁਪੇਸ਼ ਕੁਮਾਰ ਨੇ ਦੱਸਿਆ ਕਿ ਬਜ਼ੁਰਗ ਦੇ ਚਿਹਰੇ, ਗਲੇ, ਬਾਹਾਂ ਤੇ ਲੱਤਾਂ ਉੱਤੇ ਵੱਢਣ ਨਾਲ ਗੰਭੀਰ ਜ਼ਖਮ ਹੋਏ ਨੇ। ਉਨ੍ਹਾਂ ਕਿਹਾ ਹੈ ਕਿ ਜ਼ਾਹਰ ਤੌਰ ਤੇ ਕੁੱਤੇ ਵੱਲੋਂ ਬਜ਼ੁਰਗ ਨੂੰ ਬੁਰੀ ਤਰ੍ਹਾਂ ਨੋਚਿਆ ਗਿਆ ਹੈ ਤੇ ਬਜ਼ੁਰਗ ਦੇ ਪਰਿਵਾਰਕ ਮੈਂਬਰਾਂ ਦੇ ਦੱਸੇ ਅਨੁਸਾਰ ਪਿਟਬੁੱਲ ਨਸਲ ਦੇ ਕੁੱਤੇ ਨੇ ਨੋਚਿਆ ਹੈ।
ਪੇਸ਼ੈਂਟ ਹਰਚੋਵਾਲ ਤੋਂ ਰੈਫਰ ਹੋ ਕੇ ਆਇਆ, ਡੋਗ ਬਾਈਟ ਦੀ ਹਿਸਟਰੀ ਨਾਲ ਆਇਆ ਹੈ। ਕੈਟੇਗਰੀ ਥ੍ਰੀ ਜ਼ਖਮ ਹੈ ਤੇ ਕੈਟੇਗਰੀ ਥ੍ਰੀ ਦਾ ਮਤਲਬ ਹੈ ਕਿ ਥੋੜ੍ਹੇ ਡੂੰਘੇ ਜ਼ਖਮ ਹੈ ਤੇ ਖੂਨ ਕਾਫੀ ਨਿਕਲਿਆ ਹੋਇਆ ਉਹਨਾਂ ਦੇ।
ਇਹ ਸਰ ਕਿੰਨੇ ਸਟਿਚ ਲੱਗੇ ਹੁਣ ਤੱਕ?
ਇਹਦੇ ਵੈਸੇ ਆਪਾਂ ਡੋਗ ਬਾਈਟ ਦੇ ਸਟਿਚ ਨਹੀਂ ਲਾਣੇ ਹੁੰਦੇ, ਪਰ ਫਿਰ ਵੀ ਆਪਾਂ ਇੱਕ ਇੱਕ ਸਟਿਚ ਲਾਣਾ ਲਾਇਆ ਹੈ ਕਿ ਜ਼ਖਮ ਥੋੜ੍ਹਾ ਡੂੰਘਾ ਸੀ ਤੇ ਬਲੀਡਿੰਗ ਜ਼ਿਆਦਾ ਹੁੰਦੀ ਪਈ, ਤਾਂ ਕਰਕੇ ਢਿੱਲੇ ਢਿੱਲੇ ਜਿਹੇ ਇੱਕ ਜਾਂ ਦੋ ਸਟਿਚਸ ਲਗਾਏ ਨੇ ਆਪਾਂ ਇਹਨਾਂ ਦੇ ਜ਼ਖਮ ਦੇ।
ਇਹ ਦੱਸਿਆ ਜੀ ਕਿ ਜਿਹੜੇ ਕੱਟ ਹੈਗੇ ਨੇ ਕਿਸ ਕਿਸ ਤਰ੍ਹਾਂ ਦਾ ਡੋਗ ਹੈਗਾ, ਕਿਹੜਾ ਵਾ?
ਨਹੀਂ, ਇਹਨਾਂ ਦੇ ਹਿਸਾਬ ਨਾਲ ਜਿਹੜੇ ਇਹਨਾਂ ਦੇ ਫੈਮਿਲੀ ਵਾਲੇ ਕਹਿ ਰਹੇ ਨੇ ਉਹ ਤਾਂ ਪਿਟਬੁਲ ਕਹਿ ਰਹੇ, ਪਰ ਸਾਨੂੰ ਇਹ ਜ਼ਖਮ ਤੋਂ ਨਹੀਂ ਪਤਾ ਲੱਗ ਸਕਦਾ ਜੀ ਕਿ ਕਿਹੜੇ ਕਿਹੜੇ ਕੁੱਤੇ ਨੇ ਵੱਢਿਆ ਆ।
ਹੁਣ ਹੁਣ ਕੀ ਕਾਰਵਾਈ ਕੀਤੀ ਸਰ ਹੁਣ?
ਆਪਾਂ ਇਹਨਾਂ ਦੇ ਜਿਹੜਾ ਕੁੱਤੇ ਦੇ ਕੱਟੇ ਵਾਲਾ ਟੀਕਾ ਉਹ ਲਗਵਾ ਤਾ ਆ, ਪੱਟੀ ਹੋ ਗਈ ਹੈ ਬਸ।
ਚੁਸਤੀ, ਫੁਰਤੀ ਤੇ ਜੋਸ਼ ਵਧਾਉਣ ਲਈ ਤੁਸੀਂ ਵੀ ਅੱਜ ਹੀ ਸ਼ੁਰੂ ਕਰੋ X Plus Mardana course. ਕਾਲ ਕਰੋ ਬਿਆਸੀ ਤਿਰਾਸੀ ਜ਼ੀਰੋ ਸੱਠ ਹਜ਼ਾਰ।
Live Punjabi Tv ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.